ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੋ ਬਰਬਰੀ, ਇੱਕ ਮੇਲ ਤੇ ਇੱਕ ਫੀਮੇਲ ਦਿਖਾ ਰਹੇ ਹਾਂ ਜੀ, ਤੇ ਇਹ ਦੋਨੇ ਹੀ ਸੇਲ ਆ ਜੀ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਵੀਡੀਓ ਵਿੱਚ ਮੇਲ ਦਿਖਾ ਰਹੇ ਹਾਂ। ਸਾਢੇ ਤਿੰਨ ਮਹੀਨੇ ਦੀ ਉਮਰ ਆ ਜੀ ਤੇ ਬਰੀਡਿੰਗ ਵਾਸਤੇ ਯਾਨੀ ਕਿ ਇਹ ਮੇਲ ਬਹੁਤ ਹੀ ਚੰਗਾ ਮੇਲ ਆ। ਤੁਸੀਂ ਵੀਡੀਓ ਵਿੱਚ ਮੇਲ ਖੜਾ ਦੇਖ ਹੀ ਸਕਦੇ ਹੋ। ਕੰਨ ਚੈੱਕ ਕਰੋ, ਗਰਦਨ ਚੈੱਕ ਕਰੋ, ਬਹੁਤ ਹੀ ਚੰਗਾ ਮੇਲ ਆ। ਤੇ ਉਸ ਤੋਂ ਬਾਅਦ ਵੀਡੀਓ 'ਚ ਤੁਸੀਂ ਦੂਸਰੇ ਨੰਬਰ ਤੇ ਦੇਖ ਰਹੇ ਹੋ ਬੱਕਰੀ। ਇਹ ਬੱਕਰੀ ਵੀ ਵਿਕਾਊ ਆ ਜੀ। ਇਹ ਪਹਿਲਾਂ ਸੂ ਚੁੱਕੀ ਆ, ਸੂਣ ਤੋਂ ਬਾਅਦ ਥੋੜੀ ਜੀ ਵੀਕ ਸੀਗੀ, ਉਹ ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ। ਤੇ ਪਰ ਜੇ ਪਿਓਰਟੀ ਵਾਲੇ ਪਾਸੇ ਗੱਲ ਕਰੀਏ, ਕੰਨਾਂ ਕੁੰਨਾਂ ਦੀ ਬਹੁਤ ਹੀ ਸੁਨੱਖੀ ਆ ਜੀ ਬੱਕਰੀ। ਬਰਬਰੀ ਦੇ ਪੂਰੇ ਕਰੈਕਟਰ ਝਲਕਦੇ ਆ ਤੇ ਕਿਸੇ ਚੰਗੇ ਮੇਲ ਨਾਲ ਕ੍ਰਾਸ ਹੋ ਕੇ ਬਹੁਤ ਹੀ ਚੰਗੇ ਬੱਚੇ ਪੈਦਾ ਕਰ ਸਕਦੀ ਹੈ ਜੀ। ਜੇ ਕੋਈ ਵੀਰ ਮੇਲ ਤੇ ਫੀਮੇਲ ਖਰੀਦਣਾ ਚਾਹੁੰਦਾ ਹੋਵੇ, ਅਠਾਨਵੇਂ ਇੱਕ ਚਾਰ ਪੰਜ ਸੱਤ ਪੰਜ ਸੱਤ ਚਾਰ ਜ਼ੀਰੋ ਆਪਣੇ ਨੰਬਰ ਤੇ ਕੰਟੈਕਟ ਕਰ ਸਕਦਾ। ਕੱਲਾ ਮੇਲ ਵੀ ਦੇ ਦਾਂਗੇ ਆਪਾਂ ਤੇ ਬੱਕਰੀ ਵੀ ਦੇ ਦਾਂਗੇ। ਜੇ ਕੋਈ ਕੱਲਾ ਮੇਲ ਖਰੀਦਣਾ ਚਾਹੁੰਦਾ, ਉਹ ਵੀ ਦੇ ਦਾਂਗੇ। ਜੇ ਕੋਈ ਕੱਲੀ ਬੱਕਰੀ ਖਰੀਦਣਾ ਚਾਹੁੰਦਾ, ਉਹ ਵੀ ਕਰ ਦਾਂਗੇ ਸੇਲ ਆਪਾਂ। ਵੀਡੀਓ ਦੇਖ ਕੇ ਆਪਣੇ ਦਿੱਤੇ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਧੰਨਵਾਦ।